ਕਲਾਨੌਰ ਤੋਂ ਸ਼੍ਰੀ ਧਿਆਨਪੁਰ ਧਾਮ ਲਈ ਤਪ ਅਸਥਾਨ ਮੰਦਰ ਕਲਾਨੌਰ ਤੋਂ ਚਲੀ ਪੈਦਲ ਯਾਤਰਾ ਦਾ ਥਾਂ ਥਾਂ ਤੇ ਕੀਤਾ ਗਿਆ ਨਿੱਘਾ ਸਵਾਗਤ। ਹਰ ਸਾਲ ਦੀ ਤਰ੍ਹਾਂ ਕਲਾਨੌਰ ਤੋਂ ਸ਼੍ਰੀ ਧਿਆਨਪੁਰ ਧਾਮ ਲਈ ਤਪ ਅਸਥਾਨ ਮੰਦਰ ਕਲਾਨੌਰ ਲਈ ਪੈਦਲ ਯਾਤਰਾ ਕੱਢੀ ਗਈ, ਜਿਸ ਦਾ ਥਾਂ ਥਾਂ ਤੇ ਨਿੱਘਾ ਸਵਾਗਤ ਕੀਤਾ ਗਿਆ ਅਤੇ ਵੱਖ-ਵੱਖ ਪ੍ਰਕਾਰ ਦੇ ਵੱਖ-ਵੱਖ ਥਾਵਾਂ ਤੇ ਲੰਗਰ ਵੀ ਲਗਾਏ ਗਏ। ਵਿਖਾਉਂਦੇ ਹਾਂ ਤੁਹਾਨੂੰ ਖਾਸ ਰਿਪੋਰਟ।
ਅੱਜ ਜੀ ਬੜਾ ਭਾਗਾਂ ਵਾਲਾ ਦਿਨ ਹੈ ਕਿ ਅੱਜ ਤੀਹ ਤਰੀਕ ਨੂੰ ਤਪੋਭੂਮੀ ਸਥਾਨ ਕਲਾਨੌਰ ਤੋਂ ਵਿਸ਼ਾਲ ਪੈਦਲ ਸ਼ੋਭਾ ਯਾਤਰਾ ਸ੍ਰੀ ਧਿਆਨਪੁਰ ਧਾਮ ਜਾ ਰਹੀ ਹੈ। ਸਾਰੀ ਸੰਗਤ 'ਚ ਬਹੁਤ ਉਤਸ਼ਾਹ ਹੈ ਤੇ ਸਾਰੀ ਸੰਗਤ ਦਾ ਬਹੁਤ ਸਹਿਯੋਗ ਹੈ। ਸੰਗਤ ਦੇ ਸਹਿਯੋਗ ਨਾਲ ਹੀ ਇਹ ਪੈਦਲ ਯਾਤਰਾ ਜਾ ਰਹੀ ਹੈ ਜੀ। ਇਹ ਪੈਦਲ ਯਾਤਰਾ ਕਲਾਨੌਰ ਤੋਂ ਚੱਲ ਕੇ ਸ਼ਿਵ ਮੰਦਿਰ, ਸ਼ਿਵ ਮੰਦਿਰ ਤੋਂ ਹੁੰਦੇ ਹੋਏ ਕੋ ਦਾਣਾ ਮੰਡੀ, ਦਾਣਾ ਮੰਡੀ ਤੋਂ ਪਿੰਡਾਂ ਥਾਣੀ ਹੁੰਦੇ ਹੋਏ ਕੋਟਲੀ ਸੂਰਤ ਮੱਲੀ, ਫਿਰ ਧਿਆਨਪੁਰ ਪਹੁੰਚੇਗੀ। ਮਹਾਰਾਜ ਰਾਮ ਸੁੰਦਰ ਦਾਸ ਜੀ ਦੇ ਆਸ਼ੀਰਵਾਦ ਦੇ ਨਾਲ ਅਸੀਂ ਚੱਲੇ ਸੀ ਤੇ ਹੁਣ ਮਹਾਤਮਾ ਸ੍ਰੀ ਪ੍ਰੇਮ ਦਾਸ ਜੀ ਸਾਡੇ ਪੁਜਾਰੀ ਜੀ, ਉਹਨਾਂ ਦੀ ਰਹਿਨਮਾਈ ਵਿੱਚ ਇਹ ਯਾਤਰਾ ਜਾਰੀ ਹੈ।
ਤੇ ਅੱਗੇ ਤੋਂ ਵੀ ਜਿੰਨਾ ਚਿਰ ਤੱਕ ਇਹ ਸੰਗਤ ਸਾਡਾ ਸਾਥ ਦਿੰਦੀ ਰਹੇਗੀ ਤੇ ਆਪਾਂ ਇਹ ਸ਼ੋਭਾ ਯਾਤਰਾ ਲੈ ਕੇ ਜਾਂਦੇ ਰਵਾਂਗੇ ਜੀ। ਬੋਲੀ ਸਤਿਗੁਰੂ ਬਾਬਾ ਲਾਲ
ਦਿਆਲ ਮਹਾਰਾਜ ਕੀ। ਰਸਤੇ ਵਿੱਚ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ?
ਰਸਤੇ ਵਿੱਚ ਹੀ ਸਭ ਤੋਂ ਪਹਿਲਾਂ ਇੱਥੋਂ ਤਪੋਭੂਮੀ ਸਥਾਨ ਤੋਂ ਇੱਕ ਲੰਗਰ ਦਾ ਪ੍ਰਬੰਧ ਹੈ ਸੰਗਤ ਵਾਸਤੇ, ਜਿਹੜੀ ਸਵੇਰੇ ਸਵੇਰੇ ਸੰਗਤ ਆਈ ਉਹਨਾਂ ਵਾਸਤੇ ਲੰਗਰ ਦਾ ਪ੍ਰਬੰਧ ਹੈ। ਉਸ ਤੋਂ ਬਾਅਦ ਸ਼ਿਵ ਮੰਦਿਰ ਕਲਾਨੌਰ ਪ੍ਰਾਚੀਨ ਮੰਦਿਰ ਹੈ ਜੀ, ਉੱਥੇ ਵੀ ਸਾਡੇ ਪ੍ਰਧਾਨ ਅਮਰਜੀਤ ਖੁੱਲਰ ਜੀ ਨੇ ਵੀ ਬੜਾ ਵਿਸ਼ੇਸ਼ ਲੰਗਰ ਦਾ ਪ੍ਰਬੰਧ ਕੀਤਾ ਹੈ। ਉਸ ਤੋਂ ਬਾਅਦ ਦਾਣਾ ਮੰਡੀ 'ਚ ਸਰਪੰਚ ਲਲਿਤ ਸ਼ਰਮਾ ਜੀ, ਉਹਨਾਂ ਵੱਲੋਂ ਪ੍ਰਬੰਧ ਹੈ। ਅਦਾਲਤਪੁਰ ਦੀ ਸੰਗਤ ਨੇ ਕਾਫੀ ਪ੍ਰਬੰਧ ਕੀਤਾ, ਡੇਢ ਗਵਾਰ ਦੀ ਸੰਗਤ ਨੇ ਕਾਫੀ ਪ੍ਰਬੰਧ ਕੀਤਾ। ਉਸ ਤੋਂ ਬਾਅਦ ਕੋਟਲੀ ਸੂਤਮੱਲੀ ਇੱਕ ਵਿਸ਼ਾਲ ਵਿਸ਼ਾਲ ਲੰਗਰ ਹੈ ਜੀ, ਸਾਡੇ ਅਹ ਸਾਡੇ ਭਾਈ ਸਾਹਿਬ ਜਿਹੜੇ ਨੇ ਅਰੋੜਾ ਜੀ, ਉਹਨਾਂ ਵੱਲੋਂ ਉੱਥੇ ਪ੍ਰਬੰਧ ਹੈ। ਉਸ ਤੋਂ ਬਾਅਦ ਧਿਆਨਪੁਰ ਧਾਮ ਪਹੁੰਚਾਂਗੇ ਤੇ ਦਰਬਾਰ ਜਾ ਕੇ ਮਹਾਰਾਜ ਦਾ ਮੱਥਾ।
ਸੰਗਤਾਂ ਲਗਾਤਾਰ ਪੈਦਲ ਜਾਣਗੀਆਂ ਜਾਂ ਰਸਤੇ 'ਚ ਹੋਰ ਰਸਤਾ?
ਸੰਗਤਾਂ ਪੈਦਲ ਹੀ ਜਾ ਰਹੀਆਂ ਨੇ। ਜਿਹੜੀਆਂ ਬਜ਼ੁਰਗ ਸੰਗਤਾਂ ਨੇ, ਕੋਈ ਸਾਡੀਆਂ ਮਾਤਾਵਾਂ ਨੇ, ਭੈਣਾਂ ਜਿਹੜੀ ਨਹੀਂ ਚੱਲ ਸਕਦੀਆਂ, ਉਹਨਾਂ ਵਾਸਤੇ ਪ੍ਰਬੰਧ ਕੀਤਾ ਗਿਆ ਟਰਾਲੀਆਂ ਦਾ, ਬੱਸ ਦਾ ਪ੍ਰਬੰਧ ਹੈ ਔਰ ਜਿਹੜੀ ਸੰਗ- ਵਾਪਸੀ ਤੇ ਵੀ ਇਹਨਾਂ ਸਾਰੀ ਸੰਗਤਾਂ ਨੂੰ ਅਸੀਂ ਲੈ ਕੇ ਵਾਪਸ ਆਵਾਂਗੇ। ਬੋਲੇ ਸਤਿਗੁਰੂ ਬਾਬਾ ਲਾਲ ਦਿਆਲ ਮਹਾਰਾਜ ਕੀ ਜੈ।
ਲਾਲ ਮਹਾਰਾਜ ਕੀ ਜੈ। ਧਿਆਨਪੁਰ ਵਾਸੀ ਮਹਾਰਾਜ ਕੀ ਜੈ। ਜੈਕਾਰਾ ਸ਼੍ਰੀ ਬਾਬਾ ਜੀ ਕਾ, ਬੋਲ ਸਾਚੇ ਦਰਬਾਰ ਕੀ। ਸਾਡੇ ਦੇਵਾਚਾਰੀਏ ਮਹਾਰਾਜ ਸ੍ਰੀ ਰਾਮ ਸੁੰਦਰ ਦਾਸ ਦੇ ਆਸ਼ੀਰਵਾਦ ਦੇ ਨਾਲ ਸਵਾਮੀ ਪੰਕਜ ਦਾਸ ਜੀ ਨੇ ਇੱਕ ਪ੍ਰਣ ਲਿਆ ਸੀ ਵੀ ਅਸੀਂ ਇੱਥੋਂ ਪੈਦਲ ਯਾਤਰਾ ਕਲਾਨੌਰ ਤੋਂ ਧਿਆਨਪੁਰ ਕਿਉਂ ਨਹੀਂ ਜਾ ਰਹੀ ਹੈਗੀ, ਤੇ ਇਹ ਜ਼ਰੂਰ ਇੱਕ ਦਿਨ ਜਾਏਗੀ। ਤੇ ਅੱਜ ਉਹਨਾਂ ਦੇ ਆਸ਼ੀਰਵਾਦ ਨਾਲ, ਸਵਾਮੀ ਪੰਕਜ ਦਾਸ ਦੇ ਆਸ਼ੀਰਵਾਦ, ਮਹਾਰਾਜ ਰਾਮ ਸੁੰਦਰ ਦਾ ਆਸ਼ੀਰਵਾਦ ਦੇ ਨਾਲ ਇਹ ਸੰਗਤ ਜਿਹੜੀ ਕਿ ਦੂਸਰੀ ਅੱਜ ਪੈਦਲ ਯਾਤਰਾ ਲੈ ਕੇ ਜਾ ਰਹੀ ਆ, ਦੇਵਾਚਾਰੀਏ ਰਾਮ ਸੁੰਦਰ ਦਾਸ ਜੀ ਦੇ ਹੁਕਮ ਦੇ ਨਾਲ ਹੀ ਸਾਰੇ ਕੰਮ ਚੱਲਦੇ ਨੇ। ਇਸ ਕਰਕੇ ਸੰਗਤ ਨੂੰ ਵੱਧ ਤੋਂ ਵੱਧ ਸਹਿਯੋਗ ਦੇਣਾ ਚਾਹੀਦਾ ਹੈ ਤੇ ਮਹਾਰਾਜ ਪੰਕਜ ਦਾਸ ਦਾ ਧੰਨਵਾਦ ਕਰਨਾ ਚਾਹੀਦਾ ਹੈ, ਜਿਨ੍ਹਾਂ ਨੇ ਵੱਧ ਤੋਂ ਵੱਧ ਹਿੰਮਤ ਕਰਕੇ ਇਹ ਗੱਲ ਕਹਿੰਦੇ ਰਹੇ ਨੇ ਕਿ ਜ਼ਰੂਰ ਜਾਓ, ਜ਼ਰੂਰ ਜਾਓ, ਜ਼ਰੂਰ ਜਾਓ। ਤੇ ਅੱਜ ਇਸ ਗੱਲ ਦੇ ਪ੍ਰਤੀ ਮਹਾਰਾਜ ਦੀ ਕਿਰਪਾ ਹੋਈ ਹੈ ਕਿ ਸੰਗਤ ਦੇ ਮਨ ਵਿੱਚ ਇਹ ਗੱਲਾਂ ਆਈਆਂ ਵੀ ਅਸੀਂ ਜਾਣਾ ਹੈ। ਚਲੋ, ਸਤਿਗੁਰੂ ਬਾਬਾ ਲਾਲ ਮਿਹਰ ਕਰੋ ਸਾਰਿਆਂ ਤੇ, ਤੇ ਇਸ ਕਰਕੇ ਸਤਿਗੁਰੂ ਦਾ ਆਸ਼ੀਰਵਾਦ ਲੈਣ ਜਾ।
ਜੈਕਾਰਾ ਬਾਬਾ ਲਾਲ ਜੀ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਜੈਕਾਰਾ ਧਿਆਨਪੁਰ ਵਾਸੀ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਇਹ ਸ਼ੋਭਾ ਯਾਤਰਾ ਰਾਮਚੰਦਰ ਦਾਸ ਜੀ ਦੀ ਕਿਰਪਾ ਦੇ ਨਾਲ, ਉਹਨਾਂ ਦੇ ਸ਼ੀਰ ਦੇ ਆਸ਼ੀਰਵਾਦ ਦੇ ਨਾਲ ਜਿਹੜੀ ਹੈ ਦੂਸਰੀ ਪੈਦਲ ਯਾਤਰਾ ਜਿਹੜੀ ਹੈ ਸਾਡੀ ਕਲਾਨੌਰ ਤੋਂ ਜਾ ਰਹੀ ਹੈ, ਜਿਹੜੇ ਕਿ ਬੜੀ ਬਹੁ ਮਹਮਾ ਕੇ ਪਬਲਿਕ ਦਾ ਇੰਨਾ ਜੋਸ਼ ਵੇ ਯਾਤਰਾ ਦੇ ਵਿੱਚ, ਉਹ ਬਾਬਾ ਲਾਲ ਜੀ ਜਾਣਦੇ ਆ, ਉਹਨਾਂ ਦੀ ਸਾਰੀ ਕਿਰਪਾ ਵੇ। ਸਾਰੇ ਸੇਵਕਾਂ ਨੂੰ ਲੱਖ ਲੱਖ ਵਧਾਈ ਹੋਵੇ, ਧਿਆਨਪੁਰ ਵਾਲਿਆਂ ਨੂੰ ਲੱਖ ਲੱਖ ਵਧਾਈ ਹੋਵੇ, ਬਾਬਾ ਲਾਲ ਜੀ ਨੂੰ ਵਧਾਈ ਹੋਵੇ ਤੇ ਸਾਰੀ ਜਨਤਾ ਜਿਹੜੀ ਹੈ ਖੁਸ਼ੀ ਖੁਸ਼ੀ ਦੀ ਯਾਤਰਾ ਪੂਰੀ ਹੋਏ।
अखंड मंडलाकारं व्याप्तं येन चराचरं तत्पदं दर्शितं येन तस्मै श्री गुरुवे नमः। बोलो बाबा लाल दयाल जी महाराज की जय। परम पूज्य देवाचार्य श्री रामचंद्र दास जी महाराज की जय। बाबा लाल दयाल जी की कृपा से, परम पूज्य श्री महाराज जी के आशीर्वाद से और सभी संगत के सहयोग से दूसरी बार शोभा यात्रा यात्रा पद यात्रा तपोभूमि कलानौर से प्रस्थान करेगी और ध्यानपुर धाम बाबा लाल जी के श्री चरणों में नतमस्तक होगी। तो हम भगवान बाबा लाल जी से यही प्रार्थना करते हैं और सभी भक्तों से अनुरोध करते हैं कि ज़्यादा से ज़्यादा लोग आएं और अपने जीवन को धन्य बनाएं।
ਅੱਜ ਦੇ ਪਵਿੱਤਰ ਦਿਨ ਤੇ ਮਹਾਰਾਜ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਗੁਰੂ ਮਹਾਰਾਜ ਦੀ ਕਿਰਪਾ ਹੈ ਕਿ ਮਹਾਰਾਜ ਜੀ ਸਾਡੇ ਪ੍ਰੇਮਦਾਸ ਜੀ ਗੱਦੀ ਸਮਾਧਾਂ ਤੋਂ ਇਹ ਸਾਡੇ ਹਰ ਸਾਲ ਇੱਥੇ ਆਉਂਦੇ ਨੇ ਔਰ ਬੜੀ ਖੁਸ਼ੀ ਦੀ ਗੱਲ ਆ ਕਿ ਇਹਨਾਂ ਨੇ ਪੂਰੇ ਸ਼ਹਿਰ ਦੇ ਵਿੱਚ ਸਾਰੀ ਸੰਗਤ ਨੂੰ ਜੋੜਿਆ। ਮੰਦਰ ਸ਼ਿਵਾਲਾ ਸ਼ਿਵਜੀ ਮਹਾਰਾਜ ਕਮੇਟੀ ਵੱਲੋਂ ਸਾਡੇ ਵਿਜੇ ਕੁਮਾਰ ਜੀ ਸੇਠੀ ਸਾਹਿਬ ਸੈਕਟਰੀ ਸਾਹਿਬ ਨੇ, ਉਹ ਵੀ ਵੀਰ ਜੀ ਸਾਡੇ ਜਿਹੜੇ ਪ੍ਰਧਾਨ ਨੇ, ਔਰ ਸਾਰੀ ਸੰਗਤ ਇੱਥੇ ਐ ਵਾਲੇ ਭੋਲੇ ਭਲਾਰੇ ਦੇ ਚਰਨਾਂ ਵਿੱਚ ਬੈਠੀ ਆ। ਸਾਨੂੰ ਇੰਨੀ ਖੁਸ਼ੀ ਆ ਕਿ ਇਹ ਦੂਜੀ ਵਾਰੀ ਜਿਹੜੀ ਪ੍ਰਭਾਤ ਫੇਰੀ ਇੱਥੋਂ ਜਿਹੜੀ ਆ ਸ਼ੋਭਾ ਯਾਤਰਾ ਚੱਲਣ ਲੱਗੀ ਆ ਔਰ ਇਹ ਆਸ ਕਰਨੇ ਕਿ ਸਾਰਾ ਸ਼ਹਿਰ ਇਹ ਵੇਲੇ ਇਕੱਠਾ ਹੋਇਆ ਦਾ ਔਰ ਅਗਲੇ ਸਾਲ ਇਸ ਤੋਂ ਵੱਧ ਚੜ੍ਹ ਕੇ ਜਿਹੜੀ ਆ ਸੰਗਤ ਆਵੇ ਤੇ ਲੋਕੀ ਜਿਹੜੀ ਖੁਸ਼ੀਆਂ ਮਨਾਉਣ। ਵੇਖੋ, ਤੁਹਾਡੇ ਸਾਹਮਣੇ ਸਭ ਕੋ ਮੇਲਾ ਲੱਗਾ, ਸ਼ਿਵਰਾਤਰੀ ਦਾ ਮੇਲਾ ਲੱਗਾ। ਇਹ ਸਭ ਇਹਨਾਂ ਦੀ ਕਿਰਪਾ, ਬਾਬਾ ਲਾਲ ਜੀ ਦੀ ਕਿਰਪਾ। ਇਹ ਜਿਹੜੀ ਯਾਤਰਾ ਜਿਹੜੀ ਆ ਸਮਾਧਾਂ ਤੋਂ ਚੱਲੀ ਆ, ਸ਼ਿਵ ਮੰਦਿਰ ਆਣ ਕੇ ਇਹਨਾਂ ਨੇ ਚਾਹ ਪਾਣੀ ਪੀਤਾ। ਇੱਥੋਂ ਜਿਹੜੀ ਆ ਜਿਹੜੀ ਸੰਗਤ ਆ ਸਾਰੀ ਭਗਵਾਨ ਦੇ ਮਗਰ ਰਥ ਦੇ ਸਾਹਮਣੇ ਬਾਬਾ ਜੀ ਦੇ ਮਗਰ ਚੱਲ ਕੇ ਧਿਆਨਪੁਰ ਜਾਏਗੀ ਔਰ ਧਿਆਨਪੁਰੋਂ ਗੁਰੂ ਮਹਾਰਾਜ ਦਾ ਆਸ਼ੀਰਵਾਦ ਲੈ ਕੇ ਅਗਲੇ ਸਾਲ ਵਾਸਤੇ ਫੇਰ ਜਿਹੜੀ ਆ ਬੇਨਤੀ ਜਿਹੜੀ ਮਨਜ਼ੂਰ ਕਰਾਉਣਗੇ ਤੇ ਫਿਰ ਅਗਲੇ ਸਾਲ ਫੇਰ ਯਾਤਰਾ ਚੱਲੇਗੀ। ਮੇਰੀ ਤੇ ਇਹ ਕਾਮਨਾ ਕਮੇਟੀ ਵੱਲੋਂ, ਮੇਰੀ ਇਹ ਕਾਮਨਾ ਜਾਂ ਕਮੇਟੀ ਦੇ ਸਾਰੇ ਮੈਂਬਰਾਂ ਵੱਲੋਂ ਇਹੀ ਆ ਪ੍ਰਾਰਥਨਾ ਕਿ ਇਹ ਅਗਲੇ ਸਾਲ ਇਹਨਾਂ ਦਾ ਵੱਧ ਚੜ੍ਹ ਕੇ ਹੋਰ ਸਾਥ ਦੇਣ ਤੇ ਤਾਂ ਕਿ ਇਹਨਾਂ ਵਿੱਚ ਇੰਨਾ ਕੁ ਉਤਸ਼ਾਹ ਵਾਧੇ ਕਿ ਸ਼ਿਵ ਮੰਦਰੋਂ ਹੀ ਇਹ ਜਿਹੜੀ ਯਾਤਰਾ ਚੱਲਦੀ ਹੈ, ਹਰ ਸਾਲ ਚੱਲਿਆ ਕਰੇ ਤੇ ਲੋਕੀ ਹੁੰਮ ਹੁਮਾ ਕੇ ਤੇ ਆਇਆ ਕਰਨ। ਇਹ ਗੱਲਾਂ ਨੇ। ਤੁਹਾਡਾ ਬਹੁਤ ਬਹੁਤ ਤੁਹਾਡਾ ਵੀ ਧੰਨਵਾਦ।
ਟੀਮ ਕੰਮ ਕਰ ਰਹੀ ਹੈ, ਇਸ ਤਰ੍ਹਾਂ ਹੋਰ ਵੀ ਸੰਸਥਾ
ਹਾਂ ਜੀ, ਬਿਲਕੁਲ, ਜਿਹੜੀ ਟੀਮਾਂ ਕਰਦੀਆਂ ਕੰਮ ਹੋਰ ਵੀ ਸਨ। ਮੈਂ ਤਾਂ ਕਹਿੰਦਾ ਵੀ ਹਰ ਬੰਦੇ ਨੂੰ ਇਹਦੇ ਵਿੱਚ ਜੁੜਨਾ ਚਾਹੀਦਾ, ਚਾਹੇ ਉਹ ਕਿਸੇ ਨਾ ਕੋਈ ਮਾੜੀ ਮੋਟੀ ਕਿਸੇ ਨਾਲ ਕੁਤਾਹੀ ਹੋ ਸਕਦੀ ਹੈ ਇਹਨਾਂ ਦੀ, ਪਰ ਸਾਡੀ ਕਿਸੇ ਨਾਲ ਨਹੀਂ, ਕਮੇਟੀ ਦੀ ਕਿਸੇ ਨਾਲ ਨਹੀਂ, ਨਾ ਕਿ ਸ਼ਹਿਰ 'ਚ ਨਾ ਕਿਸੇ ਨਾਲ। ਜੇ ਕਿਸੇ ਦੀ ਹੈਗੀ ਹੈ ਤਾਂ ਉਹਨੂੰ ਇਹਦੇ ਵਿੱਚ ਆਣ ਕੇ ਸ਼ਾਮਲ ਹੋਣਾ ਚਾਹੀਦਾ, ਕਿਉਂਕਿ ਇਹ ਸਾਡਾ ਧਰਮ ਆ, ਸਾਡਾ ਇੱਕ ਆਪਣਾ ਬਣਦਾ ਵੀ ਹੈ। ਜੇ ਅਸੀਂ ਅਸੀਂ ਕਹਿੰਦੇ ਕਿ ਅਸੀਂ ਭਗਵਾਨ ਦੇ ਚੇਲੇ ਆ ਜਾਂ ਅਸੀਂ ਭਗਤ ਆ, ਤੇ ਫਿਰ ਸਾਨੂੰ ਉਹ ਗੱਲਾਂ ਛੱਡ ਕੇ ਸਾਨੂੰ ਇਹਨਾਂ ਨਾਲ ਤੁਰਨਾ ਚਾਹੀਦਾ। ਦੂਜੀ ਮੇਰੀ ਬੇਨਤੀ ਇੱਕ ਹੋਰ ਆ ਕਿ ਜਿਹੜੀ ਰਾਮਨਵਮੀ ਆ ਰਹੀ ਆ, ਮੈਂ ਇਹ ਬੇਨਤੀ ਕਰਾਂਗਾ ਕਿ ਜਿੰਨੇ ਵੀ ਇੱਥੇ ਲੋਕ ਆਏ ਨੇ, ਚਾਹੇ ਉਹ ਪੈਸੇ ਆਪਣੇ ਕੋਲ ਖਰਚਣ, ਨਹੀਂ ਖਰਚਣੇ, ਤੇ ਮੈਂ ਬੇਨਤੀ ਕਰਾਂਗਾ ਸੈਕਟਰੀ ਸਾਹਿਬ ਨੂੰ ਬੈਠੇ ਨੇ ਕਿ ਇਹ ਥੋੜੇ ਜਿਹੇ ਝੰਡੇ ਮੰਗਾ ਕੇ ਦੇਣ। ਅਸੀਂ ਸਾਰੇ ਕਮੇਟੀ ਵਾਲੇ ਇਹਨਾਂ ਨੂੰ ਕਹੀਏ ਵੀ ਐਰਕਾ ਵੀ ਹਰ ਆਪੋ ਆਪਣੇ ਘਰਾਂ 'ਚ ਝੰਡੇ ਰਾਮ ਜੀ ਦੇ ਲੱਗਣੇ ਚਾਹੀਦੇ ਨੇ, ਤਾਂ ਕਿ ਪਿਛਲੀ ਵਾਰੀ ਮੈਨੂੰ ਇੱਕ ਬੜਾ ਅਫਸੋਸ ਹੋਇਆ ਕਿ ਬਾਈ ਤਰੀਕ ਨੂੰ ਇੱਥੇ ਰਾਮ ਜੀ ਦਾ ਜਨਮ ਦਿਨ ਗਿਆ ਨਾ, ਪਿਛਲੀ ਵਾਰੀ ਬਹੁਤ ਧੂਮਧਾਮ ਮਨਾਇਆ ਸੀ। ਐਰਕਾ ਕਿਸੇ ਨੇ ਵੀ ਉਹਦੇ ਬਾਰੇ ਨਾ ਤੇ ਕਿਸੇ ਨੇ ਕੋਈ ਗੱਲ ਕੀਤੀ ਨਾ ਮਨਾਇਆ, ਕਿਉਂ ਕਮੇਟੀ ਵੀ ਰੁੱਝੀ ਆਪਣੇ ਕੰਮਾਂ 'ਚ, ਕਿਉਂਕਿ ਇਹਨਾਂ ਨੂੰ ਕੋਰਟਾਂ ਦੇ ਕੰਮ ਇੰਨੇ ਕੁ ਨੇ। ਸ਼ਿਵਜੀ ਮਹਾਰਾਜ ਦੀ ਕਿਰਪਾ ਨਾਲ ਇਹਨਾਂ ਨੂੰ ਕੋਰਟਾਂ 'ਚੋਂ ਕੰਮ ਨਹੀਂ ਮੁੱਕਦੇ। ਜੋ ਲੋਕਾਂ ਨੇ ਚਾਰ ਚੁਫੇਰੇ ਕ- ਕਬਜ਼ੇ ਕੀਤੇ ਮੰਦਿਰ ਦੇ, ਜਿੰਨਾ ਰੁਝੇਵਾਂ ਸਾਨੂੰ ਉਹਨਾਂ ਵਿੱਚ ਰਹਿਣਾ ਦਾ, ਇਹ ਅਸੀਂ ਤੁਹਾਨੂੰ ਬਿਆਨ ਨਹੀਂ ਕਰ ਸਕਦੇ, ਕਿ ਅਸੀਂ ਹੁਣ ਸਿਫਤ ਨਹੀਂ ਕਰਨੀ ਹੈ। ਸ਼ਿਵਜੀ ਮਹਾਰਾਜ ਜਾਂਦਾ, ਉਹ ਆਪਣੇ ਕੇਸ ਆਪੇ ਹੱਲ ਕਰੀ ਜਾਂਦਾ। ਮੇਰੀ ਬੇਨਤੀ ਹੈ ਕਿ ਰਾਮਨਵਮੀ ਵਾਲੇ ਦਿਨ ਚਾਹੇ ਆਪਣੇ ਕੋਲ ਦਸ ਰੁਪਏ ਖਰਚੋ, ਚਾਹੇ ਵੀਹ ਰੁਪਏ ਖਰਚੋ, ਨਹੀਂ ਤੇ ਮੈਂ ਕਮੇਟੀ ਨੂੰ ਬੇਨਤੀ ਕਰਾਂਗਾ ਪ੍ਰਧਾਨ ਹੋਣ ਦੇ ਨਾਤੇ ਕਿ ਇਹ ਸਾਰੇ ਖਲੋਤੇ ਨੇ ਮੈਂਬਰ, ਇਹ ਆਪਣੇ ਕੋਲੋਂ ਝੰਡੇ ਮੰਗਾ ਕੇ ਦੇਣ, ਹਰ ਘਰ 'ਚ ਝੰਡਾ ਝੁਲਣਾ, ਚਾਹੇ ਛੋਟਾ ਜਾਂ ਵੱਡਾ। ਇਹ ਬੇਨਤੀ ਮੇਰੀ।
ਕਮੇਟੀ ਝੰਡੇ ਐਤਕੀ ਲੈ ਕੇ ਆਏ ਜੀ।
ਲਓ ਜੀ, ਇਹਨਾਂ ਨੇ ਇਹ ਗੱਲ ਕਰ ਲਈ ਕਮੇਟੀ ਨੇ ਕਿ ਝੰਡੇ ਅਸੀਂ ਮੰਦਰੋਂ ਦਿਆਂਗੇ, ਝੰਡੇ ਲੱਗਣੇ ਚਾਹੀਦੇ ਆ ਹਰ ਦੁਕਾਨ ਤੇ, ਹਰ ਘਰ 'ਚ, ਔਰ ਬੜੀ ਧੂਮ-ਧਾਮ ਨਾਲ ਲੋਕਾਂ ਨੂੰ ਪਤਾ ਲੱਗੇ ਕਿ ਰਾਮ ਜੀ ਦਾ ਅੱਜ ਜਨਮ ਦਿਨ ਆ ਤੇ ਮਨਾਇਆ ਵਾ।
ਰਾਮਚੰਦਰ ਮਹਾਰਾਜ ਕੀ ਜੈ। ਬੇਨਤੀ ਹੈ ਕਿ ਆਪਾਂ ਹਰ ਘਰ 'ਚ ਦੀਵੇ ਵੰਡ ਕੇ ਆਏ, ਇਸੇ ਤਰ੍ਹਾਂ ਹੀ ਐਰਕਾਂ ਵੀ ਜੇ ਪੰਜ ਪੰਜ ਨਹੀਂ ਤੇ ਦੋ ਦੋ ਦੀਵੇ ਵੀ ਆਪਣੇ ਘਰ ਦੇਸੀ ਘਿਓ ਦੇ ਸ਼ਾਮ ਨੂੰ ਜ਼ਰੂਰ ਚਲਾਇਓ। ਮੇਰੀ ਹੱਥ ਜੋੜ ਕੇ ਬੇਨਤੀ ਆ। ਜੈ ਸ਼੍ਰੀ ਰਾਮ, ਸੀਤਾ ਰਾਮ।